ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੱਕਾਂ ਵਾਲੀ ਦੇ ਵਿੱਚੋਂ ਕਵਰ ਕਰ ਰਹੇ ਹਾਂ ਦੋਸਤੋ। ਇਸ ਪਿੰਡ ਨੂੰ ਦੋਸਤੋ ਜ਼ਿਲ੍ਹਾ ਮੁਕਤਸਰ ਸਾਹਿਬ ਪੈ ਜਾਂਦਾ ਤੇ ਤਹਿਸੀਲ ਬਰੀ ਵਾਲਾ ਮੰਡੀ ਪੈ ਜਾਂਦੀ ਹੈ ਦੋਸਤੋ। ਅੱਜ ਦੋਸਤੋ ਬਾਈ ਕੋਲੇ ਦੋ ਗੱਭਣਾਂ ਜਰਸੀ ਵਿਕਾਊ ਆ ਦੋਸਤੋ। ਦੋਨਾਂ ਦੀ ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਣੀ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ, ਵਧੀਆ ਜੀ।
ਠੀਕ ਆ। ਨਾਂ ਦੱਸੀ ਵੀਰ।
ਕੁਲਦੀਪ ਸਿੰਘ ਹੈ ਜੀ।
ਕੁਲਦੀਪ ਸਿੰਘ। ਬਾਈ ਕੁਲਦੀਪ, ਇੱਕ ਵਾਰੀ ਨੰਬਰ ਵੀ ਦੱਸ ਦੀ।
ਆਪਣਾ ਹੈ 98157 75279।
98157 75279।
ਹਾਂਜੀ।
ਠੀਕ ਆ ਬਾਈ, ਘਰ ਦੇ ਹੀ ਆਪਣੇ ਪਸ਼ੂ?
ਹਾਂਜੀ, ਘਰ ਦੇ ਹੀ ਪਸ਼ੂ ਹੈ।
ਠੀਕ ਆ। ਦੋ ਨਗ ਵਿਕਾਊ ਕੀਤੇ ਬਾਈ ਅੱਜ?
ਹਾਂਜੀ ਹਾਂਜੀ।
ਠੀਕ ਆ। ਵੀ ਆ ਸਾਹਮਣੇ ਜਰਸੀ ਖੜੀ ਹੈ ਜਿਹੜੀ, ਇਹਦੀ ਗੱਲ ਕਰੀਏ ਤਾਂ ਕਿੰਨਵਾਂ ਸੂਆ ਸੂੰਦੀ ਹੈ?
ਇਹ ਤੀਜਾ ਸੂਆ ਸੂੰਦੀ ਹੈ।
ਤੀਜਾ ਸੂਆ ਸੂੰਦੀ ਹੈ।
ਹਾਂਜੀ।
ਠੀਕ ਆ। ਘਰ ਦੀ ਆਪਣੇ?
ਹਾਂਜੀ ਹਾਂਜੀ।
ਠੀਕ ਆ। ਦੂਜੇ ਸੂਏ ਕਿੰਨਾ ਕੁ ਦੁੱਧ ਕੱਢਿਆ ਬਾਈ?
15-16 ਕਿਲੋ ਦੁੱਧ ਦਿੰਦੀ ਰਹੀ।
15-16 ਕਿਲੋ ਦੁੱਧ ਦਿੱਤਾ।
ਹਾਂਜੀ।
ਤੇ ਦਿਨ ਕਿੰਨੇ ਲੈ ਜੂਗੀ ਬਾਈ?
ਦਿਨ 10 ਲੈ ਜੂਗੀ ਜੀ।
10 ਦਿਨ ਲੈ ਜੂਗੀ।
ਹਾਂ, ਕਿਉਂਕਿ 9 ਤਰੀਕ ਨੂੰ ਦਿਨ ਪੂਰੇ ਹੀ ਆ।
ਠੀਕ ਆ, 9 ਤਰੀਕ ਨੂੰ ਦਿਨ ਪੂਰੇ ਆ।
ਉੱਤੇ ਵੀ ਲੈ ਜਾਂਦੀ ਪੰਜ ਚਾਰ ਹੀ।
ਠੀਕ ਆ, 5-4 ਦਿਨ ਉੱਤੇ ਲੈ ਜੂਗੀ। ਅੱਜ ਤਰੀਕ ਦੀ ਗੱਲ ਕਰੀਏ ਤਾਂ 2 ਤਰੀਕ ਆ। ਤੇ ਬਾਈ ਸੀਮਨ ਵਗੈਰਾ ਦਾ ਕੋਈ ਰਿਕਾਰਡ ਹੈ?
ਸੀਮਨ ਜੀ ਇਹਦੇ 21035 ਦਾ ਲੱਗਿਆ ਜੀ।
21035 ਦਾ ਲੱਗਿਆ।
ਹਾਂਜੀ।
ਠੀਕ ਆ। ਲਓ ਬਈ, ਕੱਦ ਕਾਠ ਵਿਖਾ ਦਿੰਨੇ ਆ। ਬਾਕੀ ਕਹਿ ਦਈਏ ਗੱਲ ਦੀ ਦੋਸਤੋ, ਕੋਈ ਛੋਟੇ ਕੱਦ ਕਾਠ ਵਾਲੀ ਨਹੀਂ, ਦਰਮਿਆਨੇ ਕੱਦ ਕਾਠ ਵਾਲੀ ਹੈ, ਨਾ ਹੀ ਕੋਈ ਬਾਹਲਾ ਵੱਡਾ ਕਹਿ ਸਕਦੇ, ਨਾ ਬਾਹਲਾ ਛੋਟਾ। ਤੇ ਥਣ ਹਵਾਨੇ ਦੀ ਗੱਲ ਕਰੀਏ, ਬਹੁਤ ਸਾਫ ਸੁਥਰਾ ਖੁੱਲਾ ਹਵਾਨਾ ਦੋਸਤੋ, ਵੇਖ ਸਕਦੇ ਆ। 10 ਦਿਨਾਂ ਦੀ ਕੱਚੀ ਆ, ਉਸ ਢੰਗ ਨਾਲ ਜੱਜਮੈਂਟ ਕਰਿਓ ਜੇ। ਵੇਖ ਸਕਦੇ ਆ, ਸੋਹਣਾ ਥਣਾਂ ਦਾ ਸਾਈਜ਼ ਆ। ਫੇਸ ਬਿਊਟੀ ਵੇਖ ਸਕਦੇ ਆ, ਸੋਹਣੀ ਫੇਸ ਬਿਊਟੀ ਆ। ਦੋਵੇਂ ਪਾਸਿਆਂ ਤੋਂ ਅਨੁਮਾਨ ਤੁਹਾਨੂੰ ਕਰਵਾ ਦਿੰਨੇ ਆ। ਵੇਖ ਸਕਦੇ ਆ, ਸਾਫ ਸੁਥਰਾ ਹਵਾਨਾ, ਕੋਈ ਫੋੜ ਛਾਂਗ ਨਹੀਂ, ਫਿਕਸ ਹਵਾਨਾ। ਤੇ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਲੈ ਵੀ ਖੋਲ ਨਹੀਂ, ਤੋਰ ਕੇ ਵਿਖਾ ਦਈਏ। ਬਾਕੀ ਦੋਸਤੋ ਹੋਰ ਵੀ ਬਾਈ ਕੋਲੇ ਆ, ਇਹਦੀ ਦੋਸਤੋ ਧੀ ਆ, ਇਸੇ ਦੀ ਧੀ ਆ ਨਾ ਬਾਈ ਇਹ?
ਹਾਂਜੀ।
ਠੀਕ ਆ। ਇਸ ਤੋਂ ਮਗਰਲੇ ਸੂਏ ਦੀ ਆ ਆਹ। ਬਾਈ ਕੋਲੇ ਜਰਸੀਆਂ ਹੀ ਆ ਦੋਸਤੋ, ਦੇਖ ਸਕਦੇ ਆ, ਬਿਲਕੁਲ ਸਾਫ ਸੁਥਰੀ ਆ ਦੋਸਤੋ ਵੈੜ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਸੌਦਾ ਕਰ ਲਿਓ ਜੀ।
16 ਲੀਟਰ ਦੇ ਦੋਸਤੋ ਏੜ ਗੇੜ ਚ ਇਹ ਦੁੱਧ ਜਰਸੀ ਪਾ ਦਿੰਦੀ ਹੈ, ਤੀਜਾ ਸੂਆ ਸੂਣੀ ਆ। ਰੇਟ ਵਗੈਰਾ ਆਪਾਂ ਵੀਰ ਤੋਂ ਪੁੱਛ ਲੈਨੇ ਆ। ਬਈ ਰੇਟ ਕੀ ਕਰਾਂਗੇ ਇਹਦਾ?
ਰੇਟ ਬਾਈ ਜੀ ਫੋਨ ਤੇ ਕਰਾਂਗੇ।
ਰੇਟ ਫੋਨ ਤੇ ਹੋ ਜੂਗਾ।
ਹਾਂ, ਪ੍ਰਾਈਸ ਜਾਇਜ਼ ਹੀ ਹੋਊਗਾ।
ਠੀਕ ਆ, ਪ੍ਰਾਈਸ ਜਾਇਜ਼ ਹੀ ਹੋ ਜੂਗਾ।
ਹਾਂਜੀ।
ਲਓ ਬਈ, ਜਿਹੜੇ ਵੀਰ ਦੇ ਪਸੰਦ ਹੋਵੇ, ਵੈੜ ਤੀਜਾ ਸੂਆ ਸੂਣੀ ਆ ਦੋਸਤੋ, 15-16 ਲੀਟਰ ਦੁੱਧ ਇਹ ਪਾ ਦਿੰਦੀ ਆ। ਤੇ ਜੇ ਗੱਲ ਕਰ ਲਈਏ ਦੋਸਤੋ, ਸੀਮਨ ਚੰਗਾ ਲੱਗਿਆ ਦੋਸਤੋ, ਤੇ ਅੱਗੇ ਦੋਸਤੋ ਦੁੱਧ ਵੀ ਚੰਗਾ ਪਾ ਦਿੰਦੀ ਆ। ਪਿਛਲੇ ਸੂਏ ਦੋਸਤੋ ਜਿਹੜੇ ਬੱਚੇ ਦਿੱਤੇ ਆ ਸੋਹਣੇ ਕੱਦ ਕਾਠ ਦੇ ਵਿੱਚ ਆ, ਵੇਖ ਸਕਦੇ ਆ ਚੰਗੀਆਂ ਵੱਛੀਆਂ ਪੈਦਾ ਹੋਈਆਂ ਦੋਸਤੋ ਇਹਦੇ ਪੇਟੋਂ। ਤੇ ਇਹਦਾ ਰੇਟ ਆ ਜਿਹੜਾ ਦੋਸਤੋ ਫੋਨ ਤੇ ਹੋ ਜਾਣਾ। 2 ਨੰਬਰ ਦੀ ਗੱਲ ਕਰੀਏ ਬਾਈ।
ਜੇ ਵੱਛੀ ਦਿੰਦੀ ਆ ਨਾ ਹੈਗਾ ਤੇ ਆਪਾਂ 20 ਦਿਨਾਂ ਬਾਅਦ ਵੱਛੀ ਦੇਣ ਦਾ ਚਾਹਵਾਨ 10,000 ਦੀ ਵੱਛੀ ਵੀ ਲੈ ਲਾਂਗੇ।
ਠੀਕ ਹੈ, ਠੀਕ ਆ, 10,000 ਦੀ ਆਪਾਂ ਵੱਛੀ ਕੱਟ ਲਾਂਗੇ।
ਹਾਂਜੀ।
ਠੀਕ ਆ, 20 ਦਿਨਾਂ ਬਾਅਦ।
ਹਾਂਜੀ।
ਠੀਕ ਹੈ ਬਈ, ਆ ਸਾਹਮਣੇ 2 ਨੰਬਰ ਦੀ ਗੱਲ ਕਰ ਲਈਏ, ਇਹ ਕਿੰਨਵਾਂ ਸੂਆ ਸੂਣੀ ਆ?
ਇਹ ਤੀਜਾ ਹੀ ਸੂਊ ਜੀ, ਊਂ ਤੋਕੜ ਗੱਭਣ ਹੈ ਜੀ।
ਇਹ ਤੋਕੜ ਗੱਭਣ ਆ, ਤੀਜਾ ਇਹ ਸੂਗੀ।
ਹਾਂਜੀ। ਹਾਂਜੀ।
ਠੀਕ ਆ, ਕਿੰਨਾ ਟਾਈਮ ਹੋ ਗਿਆ ਬਈ ਇਹਦੇ ਸੀਮਨ ਲੱਗੇ?
ਇਹ 2.5 ਮਹੀਨਿਆਂ ਦੀ ਚੈੱਕ ਪਾਸ ਆ ਜੀ।
2.5 ਮਹੀਨਿਆਂ ਦੀ ਚੈੱਕ ਪਾਸ ਕਰਵਾ ਲਈ ਆਪਾਂ ਬਾਈ।
ਆਪਾਂ ਚੈੱਕ ਕਰਾਈ ਹੈ ਜੀ।
ਠੀਕ ਆ, ਦੁੱਧ ਕਿੰਨਾ ਬਈ?
ਦੁੱਧ 3 ਕਿਲੋ ਜੀ ਦੋਵੇਂ ਟਾਈਮਾਂ ਦਾ।
ਠੀਕ ਆ, 3 ਕਿਲੋ ਹੈਗਾ ਦੋਵੇਂ ਟਾਈਮਾਂ ਦਾ।
ਹਾਂਜੀ।
ਠੀਕ ਆ, ਚਵਾਈ ਦੀ ਸਾਫ ਸੁਥਰੀ ਆ ਬਾਈ।
ਚੁਆਈ ਦੀ ਪੂਰੀ ਵਧੀਆ ਜੀ।
ਠੀਕ ਆ, ਲਓ ਬਈ ਸੱਜਣੋ, ਇਹ ਵੀ ਦਰਮਿਆਨੇ ਜਿਹੇ ਕੱਦ ਕਾਠ ਵਾਲੀ ਆ, ਫੇਸ ਬਿਊਟੀ ਵੇਖ ਸਕਦੇ ਆ। ਤੇ ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਨੇ ਆ, ਦੇਖ ਸਕਦੇ ਆ ਥਣਾਂ ਦਾ ਸਾਈਜ਼ ਸੋਹਣਾ। ਤੇ ਦੋਸਤੋ ਟਾਈਮ ਤੁਹਾਨੂੰ ਗੱਲ ਕਰੀਏ ਤਾਂ ਬਾਈ ਟਾਈਮ ਕੀ ਹੋ ਗਿਆ ਹੁਣ ਵੇਖ ਲਈ ਇਹ ਇੱਕ ਵਾਰੀ, ਫਿਰ ਉਸ ਤਰ੍ਹਾਂ ਢੰਗ ਨਾਲ ਆਪਾਂ ਦੱਸ ਦਿੰਨੇ ਆ। ਵੇਖ ਸਕਦੇ ਆ ਸਾਫ 3:45 ਦਾ ਟਾਈਮ ਆ, ਜੱਜਮੈਂਟ ਉਸ ਢੰਗ ਨਾਲ ਲਾਓ ਜੇ।
3:45 ਹੋ ਗਏ।
3 ਕਿਲੋ ਬਾਈਆਂ ਦਾ ਦੁੱਧ ਹੈਗਾ ਇਹਦੇ ਥੱਲੇ, 1.5-1.5 ਕਿਲੋ ਦੋਵੇਂ ਟਾਈਮਾਂ ਦਾ। ਬੱਚਾ ਹੈਗਾ ਬਾਈ ਇਹਦਾ?
ਹਾਂਜੀ, ਬੱਚਾ ਹੈਗਾ ਜੀ।
ਠੀਕ ਆ, ਮਿਲਦੀ ਬੱਚੇ ਤੇ ਹੀ ਆ।
ਹਾਂਜੀ।
ਠੀਕ ਆ, ਲਓ ਵੀ ਮਿਲਦੀ ਬੱਚੇ ਤੇ ਹੀ, ਬੱਚਾ ਹੈਗਾ। ਵੱਛੀ, ਵੱਛਾ ਕਿ ਵੱਛੀ?
ਬੱਚਾ ਜੀ।
ਵੱਛਾ।
ਹਾਂਜੀ।
ਲੈ ਵੀ ਖੋਲ ਲਈ, ਇਹ ਵੀ ਤੋੜ ਕੇ ਵਿਖਾ ਦਈਏ। 2.5 ਮਹੀਨਿਆਂ ਦੀ ਚੈੱਕ ਪਾਸ ਆ, 3 ਕਿਲੋ ਦੁੱਧ ਆ ਇਸ ਵਕਤ।
ਸੀਮਨ ਇਹਦੇ ਵੀ ਜਰਸੀ ਦਾ ਹੀ ਲੱਗਿਆ ਜੀ।
ਸੀਮਨ ਇਹਦੇ ਵੀ ਜਰਸੀ ਦਾ ਹੀ ਲੱਗਿਆ। ਲਓ ਬਈ, ਸੀਮਨ ਇਹਦੇ ਵੀ ਜਰਸੀ ਦਾ ਲੱਗਿਆ। ਸੋਹਣੀ ਵਹਿੜ ਆ ਦੋਸਤੋ, ਤੀਜਾ ਸੂਆ ਸੂੰਦੀ ਆ। ਹਵਾਨਾ ਇਹਦਾ ਵੀ ਦੋਸਤੋ ਸੋਹਣਾ, ਦੇਖ ਸਕਦੇ ਆ ਜਦੋਂ ਤਿਆਰੀ ਹੋਈ ਤੇ ਬਹੁਤ ਸੋਹਣਾ ਹਵਾਨਾ ਕਰਨ। ਲੈ ਵੀ ਤੋਰ ਲਾ। ਬੱਚਾ ਇਹਦਾ ਆਹ ਵੇਖ ਸਕਦੇ ਆ। ਦੋਨਾਂ ਨਗਾਂ ਚੋਂ ਕਿਸੇ ਵੀਰ ਤੇ ਕੋਈ ਵੀ ਨਗ ਪਸੰਦ ਹੋਵੇ ਜਰਸੀ ਦੇ ਵਿੱਚੋਂ ਤਾਂ ਬਾਈ ਦਾ ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਇਹਦਾ ਵੀ ਰੇਟ ਫੋਨ ਤੇ ਹੀ ਹੋ ਜਾਣਾ ਬਾਈ।
ਹਾਂਜੀ, ਰੇਟ ਫੋਨ।
ਠੀਕ ਆ, ਲਓ ਵੀ ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਬਾਈ ਦਾ ਪਿੰਡ ਹੈਗਾ ਸੱਕਾਂ ਵਾਲੀ, ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਜਿਹੜੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨ।